ਬਾਬਾ ਸਾਹਿਬ ਨੇ ਉਹਨਾਂ ਦਾ ਸੁਪਨਾ ਸੀ, ਉਹ ਕਹਿੰਦੇ ਪੜੋ ਮੇਰੇ ਸਮਾਜ ਦੇ ਲੋਕੋ, ਪੜੋ, ਜੁੜੋ, ਸੰਘਰਸ਼ ਕਰੋ, ਤੁਸੀਂ ਇਕੱਠੇ ਹੋਵੋ, ਤੁਸੀਂ ਮਿਲ ਕੇ ਰਹੋ ਤੇ ਆਪਣੇ ਹੱਕਾਂ ਲਈ ਲੜੋ। ਉਹਨਾਂ ਨੇ ਉਹਨਾਂ ਦਾ ਜਿਹੜਾ ਸੁਪਨਾ ਆ ਉਹ ਅਸੀਂ ਪੂਰਾ ਕਿੱਦਾਂ ਨਹੀਂ ਹੋਇਆ, ਅਸੀਂ ਹੋਰ ਹੀ ਪਾਸੇ ਚੱਲ ਪਏ। ਅਸੀਂ ਕੋਈ ਕੋਈ ਕਿੱਧਰ ਨੂੰ ਤੁਰਿਆ ਪਿਆ, ਕੋਈ ਕਿੱਧਰ ਨੂੰ ਤੁਰਿਆ ਪਿਆ। ਪਰ ਬਾਬਾ ਸਾਹਿਬ ਨੇ ਛੱਬੀ ਬਾਬਾ ਸਾਹਿਬ ਨੇ ਜਿਹੜਾ ਬੁੱਧ ਧਰਮ ਅਪਣਾਇਆ, ਮੈਂ ਬੁੱਧ ਦੀ ਵੀ ਗੱਲ ਕਰਦਾ, ਜਿਹੜੇ ਬੁੱਧ ਆ ਨਾ, ਬੁੱਧ ਇਹ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ ਨਾ, ਜਿਹੜਾ ਇਹਨਾਂ ਦਾ ਵਿਚਾਰਧਾਰਾ ਸੀ, ਇਹ ਬੁੱਧ ਦੀ ਵਿਚਾਰਧਾਰਾ ਇੱਕੋ ਹੀ ਸੀ। ਅਸੀਂ ਇਹਨਾਂ ਨੂੰ ਅਲੱਗ-ਅਲੱਗ ਸਮਝ ਗਿਆ, ਪਰ ਬਾਬਾ ਸਾਹਿਬ ਨੇ ਬੁੱਧ ਧਰਮ ਸਾਨੂੰ ਇਸ ਕਰਕੇ ਦਿੱਤਾ ਸੀ, ਬੁੱਧ ਧਰਮ ਦੇ ਵਿੱਚ ਸਾਡੀ ਜਾਤ ਪਾਤ, ਊਚ ਨੀਚ, ਭੇਦਭਾਵ ਸਭ ਖਤਮ ਹੋ ਜਾਂਦੇ ਆ। ਬਹੁਤ ਹੀ ਵਧੀਆ ਧਰਮ ਸਾਨੂੰ ਦਿੱਤਾ ਸੀ, ਪਰ ਅਸੀਂ ਉੱਥੇ ਤੱਕ ਪਹੁੰਚ ਨਹੀਂ ਸਕੇ। ਸਾਡੇ ਇੱਕ ਦਿਲ 'ਚ ਡਰ ਬੈਠ ਗਿਆ। ਰਹਿਣਾ ਅਸੀਂ ਰਵਿਦਾਸੀਏ ਆ, ਰਹਿਣਾ ਅਸੀਂ ਚਮਾਰੇ ਹੀ ਆ, ਪਰ ਪਰ ਬਾਬਾ ਸਾਹਿਬ ਨੇ, ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਜਿਹੜਾ ਰਸਤਾ ਦਿੱਤਾ ਬੁੱਧ ਦਾ ਹੀ ਦਿੱਤਾ। ਸੋ ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਬਸ ਇਸੀ ਇਸੇ ਇੱਥੇ ਆਪਣੇ ਵਿਚਾਰਾਂ ਨੂੰ ਵਿਰਾਮ ਦੇਵਾਂ ਤੇ ਗੱਜ ਕੇ ਇੱਕ ਵਾਰ ਫੇਰ ਬੋਲੋ, ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭੀਮ। ਹਾਂਜੀ, ਜੈ ਭੀਮ, ਜੈ ਭਾਰਤ।
ਤੇ
ਚੱਗਰਾਂ ਵਿੱਚ ਜੋ ਪ੍ਰੋਗਰਾਮ ਹੋਇਆ ਬਹੁਤ ਹੀ ਵਧੀਆ ਹੋਇਆ ਅੱਜ। ਸੋ ਮੈਂ ਸਮਾਜ ਨੂੰ ਸਿਰਫ ਇੱਕੋ ਗੱਲ ਕਹਿਣੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਬਾਬਾ ਸਾਹਿਬ ਜੀ ਨੇ ਸਾਨੂੰ ਬੁੱਧ ਧੰਮ ਦਿੱਤਾ। ਅਸੀਂ ਹਰ ਗੱਲਾਂ ਉਹਨਾਂ ਦੀਆਂ ਮੰਨ ਲਈਆਂ, ਲੇਕਿਨ ਅਸੀਂ ਬੁੱਧ ਧੰਮ 'ਚ ਨਹੀਂ ਗਏ। ਜਿਹੜੇ ਅਸੀਂ ਬਾਬਾ ਸਾਹਿਬ ਦਾ ਇਹ ਸੁਪਨਾ ਪੂਰਾ ਕਰਤਾ, ਫਿਰ ਸਾਡਾ ਬੇਗਮਪੁਰਾ ਰਾਜ ਜਿਹੜਾ ਆ, ਸਤਿਗੁਰ ਰਵਿਦਾਸ ਮਹਾਰਾਜ ਜਿਹੜਾ ਸੁਪਨਾ ਸੀ, ਉਹ ਪੂਰਾ ਜ਼ਰੂਰ ਹੋ ਜਾਊਗਾ। ਸੋ ਮੈਂ ਸਭ ਵੀਰਾਂ, ਭੈਣਾਂ, ਭਰਾਵਾਂ ਨੂੰ, ਆਪਣੇ ਸਮੂਹ ਪਿੰਡ ਦੇ ਨਿਵਾਸੀਆਂ ਨੂੰ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਜੇ ਅਸੀਂ ਬਾਬਾ ਸਾਹਿਬ ਦੀ ਹਰ ਗੱਲ ਤੇ ਚੱਲਦੇ ਹਾਂ ਤਾਂ ਸਾਨੂੰ ਬੁੱਧ ਦੀ ਸ਼ਰਨ ਵਿੱਚ ਜਾਣਾ ਚਾਹੀਦਾ। ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਦਾ ਜਿਹੜੀ ਵਿਚਾਰਧਾਰਾ ਸੀ, ਉਹੀ ਬੁੱਧ ਦੀ ਵਿਚਾਰਧਾਰਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਤੇ ਸਾਡੇ ਮੰਮੀ ਹੁਣੀ, ਸਾਡੇ ਮਾਤਾ ਜੀ, ਇਹਨਾਂ ਦੇ ਦਿਲ ਦੀ ਇੱਛਾ ਸੀ, ਚਾਰ ਪੰਜ ਸਾਲ ਹੋ ਗਏ। ਮੈਂ ਕਿਹਾ ਤੁਸੀਂ ਥੋੜਾ ਵੇਟ ਕਰੋ, ਕੋਈ ਗੱਲ ਨਹੀਂ, ਅਸੀਂ ਮਨਾਵਾਂਗੇ। ਲੇਕਿਨ ਇਹਨਾਂ ਨੇ ਐਤਕੀ ਮੈਨੂੰ ਵੀ ਬਿਨਾਂ ਦੱਸੇ ਹੀ ਪਹਿਲਾਂ ਤੋਂ ਯਾਨੀ ਪੂਰੀ ਤਿਆਰੀ ਕੀਤੀ ਹੋਈ ਸੀ ਤੇ ਮੈਨੂੰ ਬਾਅਦ 'ਚ ਇਹਨਾਂ ਨੇ ਖੜੇ ਮੌਕੇ ਤੇ ਦੱਸਿਆ ਕਿ ਸਾਰੇ ਪਿੰਡ ਦੇ ਯਾਨੀ ਕਿ ਪੰਚਾਇਤ ਮੈਂਬਰ ਇਹਨਾਂ ਨਾਲ ਸਲਾਹ ਦੇ ਨਾਲ ਘਰ ਘਰ ਜਾ ਕੇ ਇਹਨਾਂ ਨੇ ਸਲਾਹ ਦੇ ਨਾਲ ਪ੍ਰੋਗਰਾਮ ਉਲੀਕਿਆ। ਬਹੁਤ ਹੀ ਵਧੀਆ ਇਕੱਠ ਰਿਹਾ ਤੇ ਮੈਂ ਪੰਚਾਇਤ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਪ੍ਰੋਗਰਾਮ ਉਲੀਕਿਆ। ਸੋ ਸਭ ਸਤਿਕਾਰਯੋਗ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਆ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਨਦੀਪ ਸਿੰਘ, ਸਰਪੰਚ ਚੱਗਰਾਂ ਜੀ।
ਠੀਕ ਹੈ ਜੀ। ਅੱਜ ਜੋ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ, ਕਿਸ ਤਰ੍ਹਾਂ ਮਨਾਇਆ ਗਿਆ ਜੀ?
ਅੱਜ ਪਿੰਡ ਚੱਗਰਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਕਿ ਬਾਬਾ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਆਪਾਂ ਮਨਾਇਆ ਗਿਆ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਵਿੱਚ ਇਹਦੇ ਵਿੱਚ ਹਿੱਸ- ਹਿੱਸਾ ਦਿੱਤਾ ਤੇ ਅੱਜ ਸਾਡੇ ਵਿੱਚ ਅਲੱਗ-ਅਲੱਗ ਆਪਣੇ ਸੰਸਥਾ ਵਾਲੇ, ਫੋਰਸਾਂ ਵਾਲੇ ਜਿਹੜੇ ਇਹਨਾਂ ਨੇ ਸਾਡੇ ਵਿੱਚ ਆਣ ਕੇ ਸ਼ਿਰ- ਸ਼ਿਰਕਤ ਕੀਤੀ ਆ, ਆਪਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ ਆ, ਆਪਾਂ ਬੜੀ ਧੂਮ-ਧਾਮ ਤੇ ਪੂਰੇ ਪੰਚਾਇਤ ਤੇ ਪੂਰੀ ਨਗਰ ਨੇ ਇਹ ਵਧੀਆ ਢੰਗ ਨਾਲ ਮਨਾਇਆ।
ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਗਏ ਅੱਜ?
ਇਹਦੇ ਵਿੱਚ ਜਿਹੜਾ ਆਪਾਂ ਨਾਟਕ ਵੀ ਕੀਤੇ ਗਏ ਆ, ਇਹਦੇ ਵਿੱਚ ਬੁਲਾਰੇ ਵੀ ਆਏ ਗਏ ਆ, ਅਲੱਗ-ਅਲੱਗ ਬੁਲਾਰੇ ਵੀ ਆਏ ਆ ਤੇ ਇਹਨਾਂ ਵਿੱਚ ਨਾ ਨੁੱਕਰ ਜਿਹੜੇ ਨਾਟਕ ਆ ਉਹ ਵੀ ਕੀਤੇ ਗਏ ਆ। ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਬਾਰੇ ਵੀ ਜਾਣੂ ਕਰਾਇਆ ਗਿਆ।
ਇਸ ਪਿੰਡ ਵਿੱਚ ਪਹਿਲੀ ਵਾਰੀ ਮਨਾਇਆ ਜੀ?
ਹਾਂਜੀ ਹਾਂਜੀ, ਇਸ ਪਿੰਡ ਵਿੱਚ ਅਸੀਂ ਪਹਿਲੀ ਵਾਰ ਮਨਾਇਆ ਗਿਆ, ਜੋ ਕਿ ਸਾਡਾ ਸਾਥੀ ਸੁਖਵਿੰਦਰ ਸਿੰਘ ਆ, ਇਹ ਵੀ ਸਾਡੇ ਨਾਲ ਛੋਟਾ ਭਰਾ ਆ। ਇਹ ਇਹਦੇ ਇਹਦੇ ਇੱਕ ਮਨ ਦੀ ਇੱਛਾ ਸੀ ਵੀ ਅਸੀਂ ਆਪਣੇ ਪਿੰਡ ਵਿੱਚ ਵੀ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ। ਆਪਾਂ ਇਹਦੇ ਇੱਛਾ ਨੂੰ ਮੁ- ਮੁੱਖ ਰੱਖਦੇ ਹੋਏ ਆ ਵੀ ਜਿਹੜਾ ਇਹ ਪਹਿਲਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਵੀ ਇਹ ਆਪਾਂ ਮਨਾਇਆ ਗਿਆ।
ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਜੀ ਇੱਥੇ ਜੀ?
ਦੇਖੋ, ਸੰਗਤਾਂ ਦਾ ਤੇ ਤੁਸੀਂ ਦੇਖ ਹੀ ਲਿਆ, ਪਹਿਲਾਂ ਵੀ ਇਕੱਠ ਜਿਹੜਾ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਸੀਗਾ ਤੇ ਹੁਣ ਲਈ ਵੀ ਸੰਗਤਾਂ ਜਿਹੜੀਆਂ ਹਲੇ ਅ, ਆਪਣੇ ਲੰਗਰ ਪਾਣੀ ਉਧਰ ਚੱਲ ਰਿਹਾ, ਲੰਗਰ ਪਾਣੀ ਵੀ ਛਕ ਰਹੀਆਂ ਆ ਤੇ ਸੰਗਤਾਂ ਵੱਧ ਤੋਂ ਵੱਧ ਜਿਹੜੀਆਂ ਆਪਣੇ ਪਿੰਡ ਦਾ ਜਾਣੀ ਨਗਰ ਦੇ ਉਸ ਤੋਂ ਬਾਅਦ ਬਾਹਰਲੇ ਪਿੰਡਾਂ ਤੋਂ ਵੀ ਜਿਹੜੀ ਸੰਗਤਾਂ ਵਿੱਚ ਸਾਡੇ ਵਿੱਚ।
ਨੈਕਸਟ ਟਾਈਮ ਹਰ ਸਾਲ ਇੱਦਾਂ ਹੀ ਮਨਾਉਂਦੇ?
ਹਾਂਜੀ ਹਾਂਜੀ, ਇਹ ਅਗਲੀ ਹਰ ਸਾਲ ਦੀ ਤਰ੍ਹਾਂ ਇਹ ਹੁਣ ਜਿੱਦਾਂ ਆਪਾਂ ਰੈਗੂਲਰ ਇਹਨਾਂ ਨੂੰ ਅੱਗੇ ਤੋਂ ਅੱਗੇ ਮਨਾਵਾਂਗੇ, ਅੱਗੇ ਤੋਂ ਅੱਗੇ ਵਧੀਆ ਇਹਨਾਂ ਨੂੰ ਵਧੀਆ ਢੰਗ ਨਾਲ ਆਪਾਂ ਇਹਨਾਂ ਨੂੰ ਮਨਾਵਾਂਗੇ ਬਾਬਾ ਸਾਹਿਬ ਦੇ ਜਨਮ ਦਿਨ ਨੂੰ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਸ਼ ਦੇਸ਼ ਵਾਸੀਆਂ ਨੂੰ ਮੈਂ ਇਹ ਦੇ ਸਕਦਾ, ਆਪਣੇ ਸਮਾਜ ਨੂੰ ਦੇ ਇਹ ਦੇ ਰਿਹਾ ਵੀ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਗੁਰਪੁਰਬ ਹੈ, ਬਾਬਾ ਸਾਹਿਬ ਜੀ ਦਾ ਜਨਮ ਦਿਨ ਵਾ, ਅਸੀਂ ਹੋਰਾਂ ਨੂੰ ਤਾਂ ਆਪਾਂ ਦੀਪਮਾਲਾ ਕਰਦੇ ਹਾਂ, ਅੱਜ ਆਪਾਂ ਆਪਣੇ ਘਰਾਂ ਦੇ ਵਿੱਚ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੀਏ।
ਠੀਕ ਹੈ।
ਜਿਹੜੀ ਭੈਣਾਂ ਹਿੰਦੀ ਪੜ੍ਹ ਲੈਂਦੀਆਂ ਆ, ਉਹ ਅੱਗੇ ਆ ਕੇ ਬੁੱਕਸ ਲੈ ਲੈਣ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਬਾਬਾ ਸਾਹਿਬ ਦੇ ਬਾਰੇ ਆ, ਜੀਵਨ ਦੇ ਬਾਰੇ ਆ, ਉਹਨਾਂ ਜੋ ਜੋ ਸਾਡੇ ਲਈ ਕੀਤਾ, ਸੰਘਰਸ਼ ਕੀਤੇ, ਉਹਨਾਂ ਬਾਰੇ ਲਿਖਿਆ ਆ। ਪਰ ਉਹ ਲੈਣ ਉਹੀ ਜਿਹਨਾਂ ਨੇ ਪੜ੍ਹਨੀ ਆ। ਜੇ ਕਿਸੇ ਨੇ ਲਿਆ ਕੇ ਇਹਨੂੰ ਤੇ ਰੱਖਣੀਆਂ ਹੀ ਆ। ਇਹਨੂੰ ਰੱਦੀ ਸਮਝ ਕੇ ਜੇ ਰੱਦੀ ਜੇ ਸਿੱਟਣੀ ਆ ਲਿਆ ਕੇ, ਤਾਂ ਫਿਰ ਉਹ ਬੇਸ਼ੱਕ ਦੀ ਨਾ ਲੈਣ, ਪਰ ਜੋ ਭੈਣਾਂ ਪੜ੍ਹ ਸਕਦੀਆਂ ਆ, ਉਹ ਇਹ ਬੁੱਕਸ ਜੋ ਹੈਗੀ ਆ ਗਿਆਨ ਕੇ ਪ੍ਰਤੀਕ, ਉਹ ਆ ਕੇ।